ਲੈ ਵੀ ਪੰਜਾਬੀਓ, ਕਹਿੰਦੇ ਹੁੰਦੇ ਨੇ ਸਿਆਣੇ, ਮੇਲਾ ਮੇਲੀਆਂ ਦਾ, ਪੈਸੇ ਧੇਲੀਆਂ ਦਾ, ਰੰਨਾਂ ਵਿਹਲੀਆਂ ਦਾ। ਅੱਜ ਯੂਰਪ ਦਾ ਦੇਸ਼ ਜਰਮਨ, ਜਰਮਨ ਦੇ ਹੇਸਨ ਸਟੇਟ ਦੇ ਵਿੱਚ ਇੱਕ ਮੇਲਾ ਲੱਗਾ। ਮੇਲਾ ਕਾਹਦਾ ਵਾ ਕਿ ਜਿੱਦਾਂ ਕਹਿੰਦੇ ਨੇ ਜੱਟਾ ਆਈ ਵਿਸਾਖੀ ਬਹਿ ਜਾ ਕਣਕ ਦੀ ਰਾਖੀ, ਇੱਦਾਂ ਇੱਥੇ ਸੀਜ਼ਨ ਲੰਘਿਆ ਨਾ ਹੁਣ, ਜਿੱਦਾਂ ਕਹਿ ਲਓ ਕਿ ਸਿਆਲ ਚਾਲੂ ਹੋ ਗਿਆ, ਸੀਜ਼ਨ ਇਹਨਾਂ ਖਤਮ ਕਰ ਲਿਆ। ਪਿੰਡ ਵਿੱਚ ਝਾਕੀਆਂ ਕੱਢੀਆਂ ਜਾਂਦੀਆਂ ਅਤੇ ਹਰ ਪਿੰਡ ਦਾ ਕਿਸਾਨ ਟਰੈਕਟਰ ਲੈ ਕੇ ਆਉਂਦਾ, ਉਹਨੂੰ ਆਪਣੇ ਤਰੀਕੇ ਨਾਲ ਸ- ਸਜਾਇਆ ਜਾਂਦਾ। ਆ ਚੈੱਕ ਕਰਿਓ, D X four by four ਆ, ਜਰ ਮੇਡ ਇਨ ਜਰਮਨ, ਕਿਹੜੇ ਕਿਹੜੇ ਤਗੜੇ ਟਾਇਰ ਆ। ਇਹ ਕਿਹੜੇ ਪਿੰਡ ਦੀ ਝਾਕੀ ਆ, ਸਾਰਾ ਕੁਝ ਇੱਥੇ ਲਿਖਿਆ ਹੋਊਗਾ। ਤੁਸੀਂ ਦੇਖ ਸਕਦੇ ਆ ਕਿ ਉੱਥੋਂ ਦੇ ਪਿੰਡ ਦੀਆਂ ਮੁਟਿਆਰਾਂ, ਬਜ਼ੁਰਗ ਬੀਬੀਆਂ ਤੇ ਐਂ ਆ ਚਾਚੀਆਂ ਡਾਂਸ ਕਰਨ ਡੀਆਂ। ਅਤਰੋ ਤੇ ਚਤਰੋ ਜਿਨ੍ਹਾਂ ਨੇ ਝਾੜੂ ਹੱਥ 'ਚ ਫੜੇ, ਪੂਰੀ ਇਹਨਾਂ ਨੇ ਬੀਰ ਸ਼ੀਰ ਲਾਈ ਆ, ਪੂਰਾ ਪੈਗ ਸ਼ੈਗ ਚੱਕਵਾਂ ਕੱਸ ਕੇ ਤੇ ਇਹਨਾਂ ਨੇ ਨੇਰ ਪਾਇਆ। ਹੁਣ ਆਹ ਦੇਖੋ ਤੁਸੀਂ, ਸਾਡੇ ਕਹਿਣ ਦੇ ਕਿ ਬੀਬੀਆਂ ਗੋਡੇ ਦੁਖਦੀਆਂ, ਇੱਧਰ ਜਥੇਦਾਰ ਸਾਡਾ ਵੀ ਭੰਗੜਾ ਪਾਉਣ ਡਿਆ ਉਹਨਾਂ ਦੀ ਰੀਸ ਕਰਕੇ, ਪਰ ਉਹ ਨਹੀਂ ਥੱਕਦੀਆਂ, ਉਹ ਪੁਰਾਣੀਆਂ ਖੁਰਾਕਾਂ ਖਾਧੀਆਂ। ਪਰ ਇਹ ਗੋਰੀਆਂ ਸਾਡੀਆਂ ਬਜ਼ੁਰਗ ਬੀਬੀਆਂ ਨਾਲੋਂ ਹਜੇ ਸੌ ਗੁਣਾ ਤਕੜੀਆਂ, ਮੀਟ ਮਟੱਕਾ ਖਾਂਦੀਆਂ, ਬੀਰਾਂ ਸ਼ੀਰਾਂ ਲਾਉਂਦੀਆਂ। ਚਲੋ ਉਹ ਗੱਲ ਵੱਖਰੀ ਆ ਵੀ ਮੌਸਮ ਦਾ ਫਰਕ ਆ, ਕਲਚਰ ਦਾ ਫਰਕ ਆ ਹਰ ਬੰਨੇ। ਸੋ ਅਗਲੇ ਬੰਨੇ ਤੁਹਾਨੂੰ ਦਿਖਾਉਂਦੇ ਆ, ਇੱਧਰ ਨਕਲੀ ਪੁਲਿਸ ਵਾਲੇ ਜਰਮਨ ਦੀ ਪੁਲਿਸ ਦੀ ਵਰਦੀ ਪਾਈ ਹੋਈ ਆ। ਆਹ ਦੇਖੋ, ਆਹ ਵੀ ਇੱਕ ਗੱਡੀ ਦੇ ਪਿੱਛੇ ਇਹਦਾ ਫੁੱਲ ਨਜ਼ਾਰਾ ਤੁਹਾਨੂੰ ਆਊਗਾ। ਕਿੱਥੋਂ ਤੁਸੀਂ ਵੀਡੀਓ ਵੇਖਣ ਦੇ, ਕਮੈਂਟ ਜ਼ਰੂਰ ਕਰਿਓ। ਤੇ ਆਹ ਸਾਡੇ ਪਿੰਡ ਦੀਆਂ ਗੋਰੀਆਂ, ਇਹਨਾਂ ਉੱਤੇ ਮੀਂਹ ਵਰਾਤਾ ਕਿਸੇ ਨੇ, ਪਾਣੀ ਪਾਏ, ਛਿੱਟੇ ਪਾਏ ਸੀਗੇ। ਤੇ ਇੱਧਰ ਜਥੇਦਾਰ ਹੁਣੀ ਬੜੇ ਤੱਤੇ ਹੋਏ ਫਿਰਨ ਡੇ ਆ ਤੇ ਵਧੀਆ ਲੱਗਦਾ ਇਹੋ ਜੀ। ਆਹ ਵਾ ਗੋਰਾ ਸ਼ਾਸ਼ਾ, ਇਹ ਲਾਮ ਕੜੀ ਮੇਰੇ ਕੋਲ ਬਹੁਤ ਖਾਂਦਾ ਰਿਹਾ। ਇਹ ਰੈਸਟੋਰੈਂਟ 'ਚ ਆਉਂਦਾ ਪਤੰਦਰ, ਪੂਰੀ ਸਿਗਰਟ ਬੱਤੀ ਚੁੱਕਦਾ ਨਾਲ। ਸ਼ਾਸ਼ਾ ਕਿੱਦਾਂ ਦੰਦ ਕੱਢਦਾ ਖੱਟੇ ਖੱਟੇ, ਮਰੇ ਤੈਨੂੰ ਜੀਂਦਾ ਵਸਦਾ ਰਹੋ। ਆਹ ਦੇਖੋ ਬਾਈ, ਆਹ ਵੀ ਸਾਡੇ ਪਿੰਡ ਦਾ ਗੋਰਾ ਥੋਮਸ, ਇਹ ਵੀ ਪਤੰਦਰ ਅੱਜ ਬੀਰਾਂ ਪੀਣ ਡਿਆ ਫਰੀ ਦੀਆਂ। ਇਹਨੂੰ ਇਹਨੂੰ ਸਹੀ ਉੱਥੇ ਬਹਾਲਿਆ ਸੀ ਡਾਲੇ ਦੇ ਉੱਤੇ ਵੀ ਤੂੰ ਪੀਂਦਾ ਰਹਿ, ਨਾਲੇ ਬੜਕਾਂ ਮਾਰਦਾ ਰਹਿ। ਆਹ ਕੁੜੀਆਂ ਦਾ ਜਿੱਦਾਂ ਵੀ ਗਰੁੱਪ ਆ ਕਿਸੇ ਪਿੰਡ ਦਾ, ਆਹ ਡਬਲ ਕਰਕੇ ਸਾਡਾ ਵੀ ਚੁੱਕਣ ਦਾ ਇਰਾਦਾ ਬਣ ਗਿਆ। ਇਹ ਇਹ ਕਹਿੰਦਾ ਚਾਚਾ ਇੱਕ ਪੀ ਲਾ, ਮੈਂ ਕਿਹਾ ਨਹੀਂ ਇੱਕ ਨਹੀਂ ਦੋ ਕਰ, ਥੋੜ੍ਹੀ ਤਾਰ ਵੱਜੀ ਰਹੂਗੀ। ਚੱਕ ਚੱਕ ਡਾਂਸ ਚੱਕ ਪ੍ਰੀਤੋ, ਢੋਲ ਜਗੀਰੋ ਦਾ ਪਾਉਂਦਾ ਫਿਰੇ ਧਮਾਲ, ਲੋਕੀ ਨੱਕਦੇ ਨੇ ਬੜੀ ਹੈਰਾਨੀ ਨਾਲ। ਅਤੇ ਗੱਲ ਪੂਰੀ ਸ਼ਾਰਪ ਹੋਈ ਹੈ ਬਾਬੇ। ਇਹੋ ਜਿਹੇ ਨਜ਼ਾਰੇ ਕਦੀ ਕਦੀ ਪੰਜਾਬੀ ਬੰਦੇ ਦਿਖਾ ਦਿੰਦੇ ਆ ਬਾਹਰੋਂ, ਨਹੀਂ ਤਾਂ ਜਿੱਦਾਂ ਹੁਣ ਪਿੰਡਾਂ ਵਿੱਚ ਵੀ ਮੇਲੇ ਲੱਗਦੇ ਆ ਅਤੇ ਇੱਥੋਂ ਤੱਕ ਚੀਜ਼ਾਂ ਪਹੁੰਚਦੀਆਂ ਨਹੀਂ। ਅਸੀਂ ਕੋਸ਼ਿਸ਼ ਕਰੀਦੀ ਆ ਕਿ ਤੁਹਾਨੂੰ ਉਹ ਚੀਜ਼ਾਂ ਉੱਥੇ ਭੇਜੀਆਂ ਜਾਣ, ਦਿਖਾਈਆਂ ਜਾਣ ਕਿ ਗੋਰੇ ਇਕੱਲੇ ਚਿੱਟੀ ਚਮੜੀ ਨਹੀਂ ਗੀ, ਇਕੱਲੇ ਬੀਰਾਂ ਨਹੀਂ ਪੀਂਦੇ, ਇੰਜੋਏ ਵੀ ਬਹੁਤ ਕਰਦੇ ਆ। ਇੱਧਰ ਭੂਤ ਪਿੰਡ ਵਾਲੇ ਆ ਗਏ ਆ, ਆ ਜਾਓ ਫਿਰ ਜਿਹਨੇ ਕੱਪ ਕੱਪ ਲਾਉਣਾ ਬੱਬਰ ਸ਼ੇਰੋ, ਉਹ ਬਾਬਾ ਢਿੱਡ ਠੰਡਾ ਕਰ ਦਿੰਦੀ ਆ। ਅਸੀਂ ਆਏ ਹਾਂ ਪੰਜਾਹ ਸੱਠ ਕਿਲੋਮੀਟਰ ਦੂਰ ਚੱਲ ਕੇ ਇਸ ਪਿੰਡ ਦੇ ਵਿੱਚ। ਅਤੇ ਇੱਧਰ ਚੀਨਿਆਂ ਦਾ ਗੱਬਰ, ਇਹਨਾਂ ਦਾ ਜਰਮਨ ਵਾਲਿਆਂ ਦਾ ਗੱਬਰ ਦੇਖ ਲਓ, ਪੂਰੀਆਂ ਗੰਦੀਆਂ ਅੱਖਾਂ ਮਾਰਦਾ, ਗੰਦੀਆਂ ਚੀਟੀਆਂ ਮਾਰਦਾ। ਇਹ ਪਤੰਦਰ ਪੂਰਾ ਸ਼ਾਰਪ ਹੋਇਆ। ਆਹ ਟਰੈਕਟਰ ਚੈੱਕ ਕਰਿਓ, ਇਹਦੇ ਇਸ ਟਰੈਕਟਰ ਦੇ ਨਾਲ ਦੇ ਟਰੈਕਟਰ ਜੇ ਇੰਡੀਆ ਕਿਤੇ ਵੀ ਨਹੀਂ ਹੈਗੇ। ਅਤੇ ਜੈਸ ਦਾ ਮਾਹੌਲ ਪੂਰਾ ਬਣਿਆ ਪਿਆ। ਇਹ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ। ਬਾਬਾ ਹੋਣਾ ਕੋਈ ਸੱਤਰ ਅੱਸੀ ਸਾਲ ਦਾ, ਕਹਿੰਦੇ ਵੀ ਸਵੇਰੇ ਚੜ੍ਹਿਆ ਸੀ ਕੋਠੇ 'ਤੇ ਤੇ ਇਹਨੂੰ ਥੱਲੇ ਤਾਰਿਆ। ਲੈ ਆ ਗਏ ਇੱਧਰ ਆਪਣੇ ਟਿੱਬੇ 'ਤੇ ਵੀ ਮੇਲ ਮਾਸਟਰ ਮੇਲਾ ਬੈਂਡ ਵਾਲੇ ਵੀ ਆ ਗਏ। ਉਹ ਇਹਦੇ ਵਿੱਚ ਇੱਕ ਕੁਇੰਟਲ ਚੌਲ ਪੈ ਜਾਂਦੇ, ਜਿਹਦੇ ਵਿੱਚ ਆਵਾਜ਼ ਆਉਂਦੀ ਪਪਾਂ ਪਾਂ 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 ਪਪਾਂ ਪਾਂ। ਆਹ ਢੋਲਕੀਆਂ, ਛੈਣੇ, ਖੜਤਾਲਾਂ ਪੂਰੇ ਐਂ। ਮੈਂ ਕਹਿੰਦਾ ਵੀ ਇਹਨਾਂ ਦੀ ਹਰ ਪਿੰਡ ਦੀ ਇੱਕ ਕਮੇਟੀ ਹੁੰਦੀ ਆ, ਉਸ ਕਮੇਟੀ ਵੱਲੋਂ ਦਿਖਾਇਆ ਜਾਂਦਾ ਬਾਹਰਲੇ ਪਿੰਡਾਂ ਨੂੰ ਵੀ ਅਸੀਂ ਵੀ ਕਿਸੇ ਗੱਲੋਂ ਘੱਟ ਨਹੀਂ, ਪਰਾਂ ਹੋ ਜਾ, ਜੱਟ ਆਉਂਦੇ ਆ। ਅਤੇ ਆਹ ਪੂਰਾ ਟਰੱਕ ਭਰ ਕੇ ਲੈ ਆਇਆ ਉੱਥੋਂ ਪਿੰਡ ਵਾਲਿਆਂ ਦਾ। ਇਹ ਪਤੰਦਰ ਲੇਅਰ ਗੁੱਤ ਵਾਲਿਆਂ ਦਾ ਵਾ, ਕੋਈ ਕੰਪਨੀ ਲੇਅਰ ਗੁੱਡ ਵਾਲੇ ਸ਼ਾਇਦ, ਉਹਨਾਂ ਦਾ ਟਰੱਕ ਆ ਅਤੇ ਟਰਾਂਸਪੋਰਟ ਸੀ ਐਸ ਟੀ, ਅਤੇ ਇਹਨਾਂ ਨੇ ਆਪਣੇ ਟਰੱਕਾਂ 'ਚ ਡਾਲੇ ਖੋਲ੍ਹੇ ਆ। ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਵੀ ਆਹ ਦੇਖੋ ਇੱਧਰ ਸਾਡੇ ਪੰਜਾਬੀ ਵੀ ਕਦੇ ਕਦੇ ਆਹ ਚੱਕ ਮਾਈ ਚੱਕ ਮਾਈ ਚੱਕ ਮਾਈ ਚੱਕ, ਯੈਸ ਦਾ ਮਾਹੌਲ ਬਣਿਆ ਪਿਆ। ਆਹਾ ਹਾ ਹਾ, ਕੋਈ ਲੜਾਈ ਝਗੜਾ ਨਹੀਂ, ਕੋਈ ਲੈਣ ਦੇਣ ਨਹੀਂ। ਗੋਰੇ ਆਪੋ ਆਪਣੀਆਂ ਵੇਲਾ ਕੜੇ ਕੜੇ ਲੱਤ ਜਿਹੜੇ ਗਲਾਸ ਬੀਰਾਂ ਦੇ। ਅਜੇ ਦਸ ਗਿਆਰਾਂ ਗਿਆਰਾਂ ਬਾਰਾਂ ਵਜੇ ਆ ਦੁਪਹਿਰ ਦੇ। ਰੋਟੀ ਮਿਲੇ ਨਾ ਮਿਲੇ, ਆਹ ਚੀਜ਼ ਇਹਨਾਂ ਨੂੰ ਮਿਲ ਜਾਂਦੀ ਤਾਂ ਖੁਸ਼ ਰਹਿੰਦੇ ਆ। ਇੱਧਰ ਸਾਡੇ ਢਾਬੇ 'ਤੇ ਵੀ ਆਹ ਜੋਰਾ ਭਾ ਆਇਆ ਲੈਪਸਿਕ ਤੋਂ ਵੇਖਣ ਮੇਲਾ, ਅਤੇ ਐਂ ਵੀ ਧੁੰਦ ਹੋਏ ਬੈਠੇ ਆ ਪੂਰੇ, ਪੂਰੀ ਲਹਿਰ ਖਿੜੀ ਪਈ ਆ। ਗਰਮੀ ਥੋੜ੍ਹੀ ਥੋੜ੍ਹੀ ਗਰਮੀ ਹੈ ਅਤੇ ਥੋੜ੍ਹੀ ਥੋੜ੍ਹੀ ਠੰਡ ਆ, ਚੱਸ ਲੈ ਰਹੇ ਬੰਦੇ ਸਾਡੇ। ਅਤੇ ਆਹ ਦੇਖੋ ਤੁਸੀਂ, ਆਹ ਸਾਡੀ ਰਿਦਮ, ਇਹਨੂੰ ਕਿਸੇ ਨੇ ਗਿਫਟ ਦਿੱਤਾ। ਇੱਧਰ ਜਥੇਦਾਰ ਹੁਣੀ ਸਲਾਹਾਂ ਕਰਨ ਵੀ ਅਗਲੀ ਵਾਰ ਵੱਡਾ ਡਾਲਾ ਲਾ ਕੇ ਇੱਥੇ ਡੈਕ ਡੁੱਕ ਵਜਾਵਾਂਗੇ, ਭੰਗੜੇ ਭੁੰਗੜੇ ਪਾਵਾਂਗੇ, ਵੀ ਜੇ ਗੋਰਿਆਂ ਇੱਦਾਂ ਨਹੀਂ ਮੰਨਣਾ। ਅਤੇ ਆਹ ਗੱਡੀ ਚੈੱਕ ਕਰਿਓ। ਅਤੇ ਮਾਈਆਂ ਸਾਡੀਆਂ ਇੱਧਰ ਪੂਰੀਆਂ ਤੱਤੀਆਂ ਹੋਈਆਂ ਬੈਠੀਆਂ ਵਾ, ਹਲਕਾ ਹਲਕਾ ਪੈਗ ਸੁੱਟੀ ਜਾਣ ਡਿਆ। ਉਧਰ ਪਿੱਛੇ ਇਹ ਕਿਹੜੇ ਪਿੰਡ ਦੀ ਆ? ਗਰੋਸਨ ਸੀ ਦੀ ਆ ਗਈ। ਇੱਕ ਗਰੋਸੇ ਸੀ ਪਿੰਡ ਆ ਇੱਥੇ ਲਾਗੇ ਸਾਡੇ ਜਿੱਥੇ ਅਸੀਂ ਆਏ ਇਸ ਏਰੀਆ, ਗਰੋਸੇ ਸੀ, ਕਲਾਈਨੇ ਸੀ।